ਤਾਂ ਪੈਂਦੀਆਂ, ਇਹਨਾਂ ਨੂੰ ਪੈਸੇ ਬਣਦੇ ਆ। ਕੀ ਤੁਹਾਨੂੰ ਵਾਕਈ ਪੈਸੇ ਬਣਦੇ ਆ?
ਬਿਲਕੁਲ ਬਾਈ, ਤੁਸੀਂ ਵੀ ਮੀਡੀਆ ਅਦਾਰੇ ਚੋਂ, Social media ਤੋਂ ਪੈਸੇ ਆਉਂਦੇ ਨੇ। ਫੇਸਬੁੱਕ ਜਾਂ YouTube ਤੋਂ ਮੈਂ ਪੈਸੇ ਲੈਣੇ, ਉਹ ਤਾਂ ਕੁਦਰਤੀ ਤੁਸੀਂ ਹੁਣ ਇੱਕ ਕੰਮ ਕਰ ਰਹੇ ਹੋ।
ਠੀਕ ਹੈ।
ਹੁਣ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇਨਸੀਡੈਂਟ ਸ਼ੇਅਰ ਕਰਦਾ ਬਾਈ। ਬਾਰਾਂ ਸਾਲ ਬਹੁਤ ਵੱਡਾ ਸਮਾਂ, ਬਹੁਤ ਨੇਰੀਆਂ ਝੱਖੜ ਹੰਢਾਏ ਇਸ ਤਨ ਨੇ।
ਹਾਂ,
ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਮੈਨੂੰ ਕੰਸਿਸਟੈਂਸੀ ਦਿੱਤੀ। ਮੈਨੂੰ ਲੱਗਦਾ ਇੱਕ ਚੀਜ਼ ਜਿਹੜੀ ਮੇਰੇ 'ਚ ਮਹਾਰਾਜ ਨੇ ਪਾਈ, ਉਹ ਪਾਇਆ ਕੰਸਿਸਟੈਂਸੀ, ਲੱਗੇ ਰਹੋ। ਇੱਕ ਦਿਨ ਐਸਾ ਵੀ ਸੀਗਾ ਜਦੋਂ ਬਈ ਪਿੱਛੇ ਕੰਟਰੋਵਰਸੀ ਚੱਲੀਆਂ ਐਨ ਜੀ ਓਜ਼ ਦੀਆਂ, ਜਾਂ ਹੋਵੇ Social media 'ਚ ਸਭ ਨੂੰ ਹੀ ਪੈਸੇ ਦੇਣੇ ਬੰਦ ਕਰ ਦੇਵੇ, ਵਿੱਚ anmol ਨੂੰ ਵੀ।
ਬਿਲਕੁਲ, ਉਦੋਂ ਮੋਨੇਟਾਈਜੇਸ਼ਨ ਵੀ ਨਹੀਂ ਹੁੰਦੀ।
ਮੋਨੇਟਾਈਜੇਸ਼ਨ ਨਹੀਂ ਸੀ। ਹੁਣ ਮੈਂ ਇਹ ਸੋਚ ਕੇ ਤਾਂ ਲੱਗਿਆ ਨਹੀਂ ਸੀਗਾ ਕਿ ਇੱਕ ਦਿਨ ਕਮਾਈ ਆਏਗੀ। ਸੈਲਰੀਆਂ ਨੇ, Social media ਦੇ ਖਰਚੇ ਨੇ, ਬਹੁਤ ਖਰਚੇ ਨੇ, ਹੁੰਦੇ ਹੀ ਨੇ, ਉਹ ਕਿਸੇ ਕੋਲੋਂ ਨਹੀਂ ਲੈਂਦਾ ਮੈਂ। ਪਰ ਜੇ ਮੈਨੂੰ ਕੋਈ ਫੇਸਬੁੱਕ, YouTube ਦੇ ਰਹੀ ਹੈ ਜਿਹਦੇ ਨਾਲ ਮੇਰੇ ਉਹ ਖਰਚੇ ਚੱਲ ਰਹੇ ਨੇ, ਉਹ 'ਚ ਕੀ ਮਾੜਾ?
ਕਿਉਂ ਲਈ ਹੈ ਕਿ ਤੁਹਾਡਾ ਆਪਣੇ ਲਈ ਹੈ?
ਸਾਡੇ ਕੋਲ ਐਨ ਜੀ ਓ ਦੇ ਜਿਹੜੇ ਦੋ ਤਿੰਨ ਪੇਡ ਸਟਾਫ ਨੇ, ਜਿਹੜੇ ਇਨਕੁਆਇਰੀਆਂ ਕਰਨ ਜਾਂਦੇ ਨੇ ਲੋਕਾਂ ਦੀਆਂ, ਉਹ ਬਿਲਕੁਲ ਸੈਲਰੀਆਂ ਅਸੀਂ ਦਿੰਦੇ ਅਸੀਂ ਦਿੰਦੇ ਹਾਂ ਸਰ, ਮੈਂ ਦਿੰਦਾ ਬਿਲਕੁਲ।
ਉਹ ਫਿਰ ਤੁਸੀਂ ਪੈਸੇ ਕਿੱਥੋਂ ਦਿੰਦੇ ਹੋ? ਤੁਹਾਨੂੰ ਜਿਹੜਾ ਰੈਵਨਿਊ ਆਉਂਦਾ YouTube, Facebook ਦਾ, ਉਹਦੇ ਚੋਂ ਦਿੰਦੇ ਹੋ?
ਸਾਡਾ ਆਫਿਸ ਹੈ ਸਰ।
ਆਪਣੇ ਕੋਲੋਂ ਤੁਹਾਨੂੰ ਦੇ ਰਿਹਾ ਕਿ ਪੈਸੇ ਤੁਸੀਂ ਨਾ ਵੀ ਦਾਨ ਕੀਤੇ ਹੋਣ ਤਾਂ ਇਹ ਕੋਈ ਤੁਹਾਡੇ ਤੇ ਐਲੀਗੇਸ਼ਨ ਨਹੀਂ ਹੈ, ਇਹ ਤੁਹਾਡੇ ਤੇ ਐਲੀਗੇਸ਼ਨ ਨਹੀਂ ਹੈ।
ਜੀ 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 ਜੀ
ਪਰ ਜਿਹੜੇ ਐਲੀਗੇਸ਼ਨ ਤੁਹਾਡੇ ਤੇ ਲੱਗਦੇ ਆ ਕਿ YouTube ਤੇ ਵੀਡੀਓ ਤਾਂ ਪੈਂਦੀਆਂ, Facebook ਤੇ ਵੀਡੀਓ ਤਾਂ ਪੈਂਦੀਆਂ, Insta ਤੇ ਵੀਡੀਓ ਤਾਂ ਪੈਂਦੀਆਂ, ਇਹਨਾਂ ਨੂੰ ਪੈਸੇ ਬਣਦੇ ਆ।
ਹੂੰ ਬਿਲਕੁਲ ਬਾਈ, ਤੁਸੀਂ ਵੀ ਮੀਡੀਆ ਅਦਾਰੇ ਚੋਂ, Social media ਤੋਂ ਪੈਸੇ ਆਉਂਦੇ ਨੇ।
ਕੀ ਤੁਹਾਨੂੰ ਵਾਕਈ ਪੈਸੇ ਬਣਦੇ ਆ? ਹੂੰ
ਪਰ Social media monetise ਮੇਰਾ ਪਿਛਲੇ ਦੋ ਕੁ ਸਾਲਾਂ ਤੋਂ ਹੋਇਆ। ਫੇਸਬੁੱਕ ਮੋਨੇਟਾਈਜ਼ ਮੇਰੀ ਦੋ ਸਾਲਾਂ ਤੋਂ ਹੋਈ, ਤੁਸੀਂ ਚੈੱਕ ਕਰਾ ਲਿਓ, ਦੋ ਢਾਈ ਸਾਲਾਂ ਤੋਂ। ਉਸ ਤੋਂ ਪਹਿਲਾਂ ਦੂਰ ਦੂਰ ਤੱਕ।
ਹੂੰ
ਹੁਣ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਮੈਂ ਸ਼ੁਰੂ ਹੀ ਇਸ ਕਰਕੇ ਹੋਇਆ ਸੀਗਾ ਕਿ ਫੇਸਬੁੱਕ ਜਾਂ YouTube ਤੋਂ ਮੈਂ ਪੈਸੇ ਲੈਣੇ। ਉਹ ਤਾਂ ਕੁਦਰਤੀ ਤੁਸੀਂ ਹੁਣ ਇੱਕ ਕੰਮ ਕਰ ਰਹੇ ਹੋ।
ਠੀਕ ਹੈ।
ਹੁਣ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇਨਸੀਡੈਂਟ ਸ਼ੇਅਰ ਕਰਦਾ ਬਾਈ। ਬਾਰਾਂ ਸਾਲ ਬਹੁਤ ਵੱਡਾ ਸਮਾਂ, ਬਹੁਤ ਨੇਰੀਆਂ ਝੱਖੜ ਹੰਢਾਏ ਇਸ ਤਨ ਨੇ।
ਹਾਂ,
ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਮੈਨੂੰ ਕੰਸਿਸਟੈਂਸੀ ਦਿੱਤੀ। ਮੈਨੂੰ ਲੱਗਦਾ ਇੱਕ ਚੀਜ਼ ਜਿਹੜੀ ਮੇਰੇ 'ਚ ਮਹਾਰਾਜ ਨੇ ਪਾਈ, ਉਹ ਪਾਇਆ ਕੰਸਿਸਟੈਂਸੀ, ਲੱਗੇ ਰਹੋ।
ਹੂੰ
ਇੱਕ ਦਿਨ ਐਸਾ ਵੀ ਸੀਗਾ ਜਦੋਂ ਬਈ ਪਿੱਛੇ ਕੰਟਰੋਵਰਸੀ ਚੱਲੀਆਂ ਐਨ ਜੀ ਓਜ਼ ਦੀਆਂ, ਤੇ ਤੀਹ ਦਿਨ ਸਾਡੇ ਕੋਲ ਕੋਈ ਡੋਨਰ ਨਹੀਂ ਆਇਆ। ਤੀਹ ਦਿਨ, ਕਿਉਂਕਿ ਇੰਨਾ Social media ਦਾ ਮਾਹੌਲ ਚੱਲ ਪਿਆ ਕਿ ਜੀ ਐਨ ਜੀ ਓ ਵਾਲੇ ਪੈਸੇ ਖਾਂਦੇ ਨੇ, ਇੱਦਾਂ ਉੱਦਾਂ, ਲੋਕ ਵੀ ਥੋੜ੍ਹਾ ਜਿਹਾ ਉੱਧਰ ਲੱਗ ਗਏ।
ਅੱਛਾ, ਹਾਂ,
ਗੱਲ ਸਹੀ ਹੈ। ਪਰ ਫਿਰ ਵੀ ਮੈਨੂੰ ਇਹ ਹੁੰਦਾ ਸੀ ਕਿ ਗੁਰੂ ਮਹਾਰਾਜ ਜੀ, ਮੈਂ ਆਪਣੀ ਡਿਊਟੀ ਨਹੀਂ ਛੱਡਣੀ। ਮੈਂ ਹਸਪੀਟਲ ਜਾਂਦਾ ਸੀ, ਪੇਸ਼ੈਂਟ ਦੇਖਦਾ ਸੀ, ਬੈਠ ਜਾਂਦਾ ਸੀ, ਸਾਹਮਣੇ ਸਾਡੇ ਗੁਰੂ ਘਰ, ਉੱਥੇ ਅਰਦਾਸ ਕਰ ਦੇਣੀ, ਮੈਂ ਝੂਠਾ, ਇਹ ਮਰੀਜ਼ ਸੱਚੇ ਨੇ, ਇਹਨਾਂ ਦੇ ਹੰਝੂ ਸੱਚੇ ਨੇ, ਇਹਨਾਂ ਦੀ ਲੋੜ ਸੱਚੀ ਹੈ, ਤਾਂ ਡੋਨਰ ਭੇਜ ਦੀਂ। ਤੀਹ ਦਿਨ ਬਾਅਦ ਗੁਰੂ ਮਹਾਰਾਜ ਦੀ ਕਿਰਪਾ ਹੋਈ, ਡੋਨਰ ਫਿਰ ਰੈਗੂਲਰ ਹੋ ਗਏ। ਹੁਣ Social media ਦੀ ਕਮਾਈ ਦੀ ਗੱਲ, Social media ਕਿਹਨੂੰ ਪੈਸੇ ਨਹੀਂ ਦਿੰਦਾ? ਜਾਂ ਹੋਵੇ Social media 'ਚ ਸਭ ਨੂੰ ਹੀ ਪੈਸੇ ਦੇਣੇ ਬੰਦ ਕਰ ਦੇਵੇ, ਵਿੱਚ anmol ਨੂੰ ਵੀ, ਜਾਂ ਮੇਰੀ ਐਨ ਜੀ ਓ ਜਾਂ ਮੈਂ ਇਸ Social media ਦੀ ਕਮਾਈ ਤੇ ਟਿਕਿਆ ਹੋਇਆ ਨਹੀਂ।
ਹੂੰ
ਅੱਜ ਤੋਂ ਜਦੋਂ ਬਾਈ ਦਸ ਸਾਲ ਪਹਿਲਾਂ ਮੈਂ ਸ਼ੁਰੂ ਹੋਇਆ ਸੀ, ਉਦੋਂ ਕੋਈ ਕਮਾਈ ਨਹੀਂ ਸੀ Social media ਤੇ ਮੈਨੂੰ, ਮੋਨੇਟਾਈਜੇਸ਼ਨ ਨਹੀਂ ਸੀ।
ਆ ਬਿਲਕੁਲ, ਉਦੋਂ ਮੋਨੇਟਾਈਜੇਸ਼ਨ ਵੀ ਨਹੀਂ ਹੁੰਦੀ।
ਹੁਣ ਮੈਂ ਇਹ ਸੋਚ ਕੇ ਤਾਂ ਲੱਗਿਆ ਨਹੀਂ ਸੀਗਾ ਕਿ ਇੱਕ ਦਿਨ ਕਮਾਈ ਆਏਗੀ। ਪਰ ਜੇ ਤੁਹਾਡਾ ਇੱਕ ਪਰਸਨਲ ਖਰਚੇ ਨੇ ਬਾਈ, ਜਿਹੜੇ ਆਫ ਕੈਮਰਾ ਖਰਚੇ ਨੇ, ਉਹਨਾਂ ਨੂੰ ਮੈਂ ਗੱਡੀ ਦਾ ਤੇਲ ਫੂਕ ਕੇ ਆਇਆ ਜਾਂ ਮੈਂ ਐਨ ਜੀ ਓ ਦੇ ਵਿੱਚ ਜਾਣਾ, ਸੈਲਰੀਆਂ ਨੇ, Social media ਦੇ ਖਰਚੇ ਨੇ, ਬਹੁਤ ਖਰਚੇ ਨੇ, ਹੁੰਦੇ ਹੀ ਨੇ, ਉਹ ਕਿਸੇ ਕੋਲੋਂ ਨਹੀਂ ਲੈਂਦਾ ਮੈਂ। ਪਰ ਜੇ ਮੈਨੂੰ ਕੋਈ ਫੇਸਬੁੱਕ, YouTube ਦੇ ਰਹੀ ਹੈ ਜਿਹਦੇ ਨਾਲ ਮੇਰੇ ਉਹ ਖਰਚੇ ਚੱਲ ਰਹੇ ਨੇ, ਉਹ 'ਚ ਕੀ ਮਾੜਾ?
ਤੁਹਾਡੇ ਕੋਲ ਪੇਡ ਸਟਾਫ ਵੀ ਹੈ?
ਬਿਲਕੁਲ ਹੈ ਬਾਈ।
ਐਨ ਜੀ ਓ ਲਈ ਹੈ ਕਿ ਤੁਹਾਡਾ ਆਪਣੇ ਲਈ ਹੈ?
ਸਾਡੇ ਕੋਲ ਐਨ ਜੀ ਓ ਦੇ ਜਿਹੜੇ ਦੋ ਤਿੰਨ ਪੇਡ ਸਟਾਫ ਨੇ, ਜਿਹੜੇ ਇਨਕੁਆਇਰੀਆਂ ਕਰਨ ਜਾਂਦੇ ਨੇ ਲੋਕਾਂ ਦੀਆਂ, ਉਹ ਬਿਲਕੁਲ ਸੈਲਰੀਆਂ ਅਸੀਂ ਦਿੰਦੇ ਅਸੀਂ ਦਿੰਦੇ ਹਾਂ ਸਰ, ਮੈਂ ਦਿੰਦਾ ਬਿਲਕੁਲ।
ਉਹ ਫਿਰ ਤੁਸੀਂ ਪੈਸੇ ਕਿੱਥੋਂ ਦਿੰਦੇ ਹੋ? ਤੁਹਾਨੂੰ ਜਿਹੜਾ ਰੈਵਨਿਊ ਆਉਂਦਾ YouTube, Facebook ਦਾ, ਉਹਦੇ ਚੋਂ ਦਿੰਦੇ ਹੋ?
ਸਾਡਾ ਆਫਿਸ ਹੈ ਸਰ, ਸਟੂਡੀਓ ਹੈ, ਵੀਡੀਓ ਐਡੀਟਿੰਗ। ਹੁਣ ਲੋਕ videos ਦੇਖ ਲੈਂਦੇ ਨੇ, ਪਰ ਤੁਹਾਨੂੰ ਵੀ ਪਤਾ ਕਿ ਵੀਡੀਓ ਪਾਉਣ ਲਈ ਐਡੀਟਿੰਗ ਚਾਹੀਦੀ ਹੈ, ਵਧੀਆ ਕੈਮਰਾ ਚਾਹੀਦਾ, ਮਾਈਕ ਚਾਹੀਦੇ ਨੇ।
ਉਹ ਖਰਚੇ ਸਾਰੇ ਕਿੱਥੋਂ ਆਉਣੇ ਨੇ?
ਕਿੰਨੇ ਤੁਹਾਨੂੰ ਰੈਵਨਿਊ ਕਿੰਨਾ ਆਉਂਦਾ ਵੈਸੇ, ਆਪਾਂ ਮੋਟੇ ਤੌਰ ਤੇ ਗੱਲ ਕਰੀਏ ਤਾਂ?
ਰੈਵਨਿਊ ਬਾਈ Social media ਤੋਂ ਮੈਂ ਦਿਖਾ ਦੂੰਗਾ ਤੁਹਾਨੂੰ, ਜਿੰਨਾ ਕੁ ਵੀ ਆਂਦਾ ਮੈਂ ਸੰਤੁਸ਼ਟ ਹਾਂ।
ਅਪਰੋਕਸ?
ਅਪ ਡਾਊਨ ਹੁੰਦਾ ਰਹਿੰਦਾ ਬਾਈ, ਕਈ ਵਾਰੀ Social media ਬਹੁਤ ਵਧੀਆ ਚੱਲ ਪਵੇ ਤਾਂ ਬਹੁਤ ਵਧੀਆ ਆ ਜਾਂਦਾ।
ਨਹੀਂ, ਐਵਰੇਜ ਕੀ, ਦੋ ਹਜ਼ਾਰ ਡਾਲਰ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ?
ਐਵਰੇਜ ਬਾਈ ਇੱਕ ਟਾਈਮ ਐਸਾ ਸੀ ਜਦੋਂ ਪੱਚੀ ਡਾਲਰ ਵੀ ਮਹੀਨੇ ਦੇ ਆਏ ਸੀਗੇ, ਇੱਕ ਵਾਰੀ ਤਿੰਨ ਹਜ਼ਾਰ ਡਾਲਰ ਵੀ ਆਏ ਸੀਗੇ।
ਹੂੰ ਹੂੰ
ਤਾਂ ਅਪ ਡਾਊਨ ਹੁੰਦਾ ਰਹਿੰਦਾ ਕਿ ਜਦੋਂ ਬਹੁਤ videos ਤੁਹਾਡੀਆਂ ਚੱਲ ਪਈਆਂ ਵਧੀਆ ਤਾਂ ਵਧੀਆ ਚੱਲ ਪੈਂਦਾ, ਜਿਸ ਦਿਨ ਨਾ ਚੱਲੀਆਂ ਮਹੀਨਾ ਨਹੀਂ ਆਉਂਦਾ।
ਰਾਈਟ।
ਜੀ।
ਤੁਹਾਡੀ ਇਹ ਡਿਵਰਸੀਫਿਕੇਸ਼ਨ ਕਿਵੇਂ ਹੋਈ?